ਪੁਲਿਸ ਚੌਂਕੀ ਨੂੰ ਮੁੜ ਬਣਾਇਆ ਨਿਸ਼ਾਨਾ।
ਟੁੱਟਣ ਕਾਰਨ ਆਵਾਜ਼ ਆਈ ਹੈ, ਪਰ ਲੋਕਾਂ ਦਾ ਕਹਿਣਾ ਇਹ ਸੀਗਾ ਕਿ ਇਹ ਜਿਹੜੀ ਆਵਾਜ਼ ਸੀਗੀ, ਇਹ ਸ਼ੀਸ਼ਾ ਟੁੱਟਣ ਦੀ ਨਹੀਂ ਸੀਗੀ, ਬਹੁਤ ਜ਼ਿਆਦਾ ਤੇਜ਼ ਆਵਾਜ਼ ਸੀਗੀ ਜਿਹੜੀ ਕਿ ਪੂਰੇ ਪਿੰਡ ਦੇ ਵਿੱਚ ਸੁਣਾਈ ਦਿੱਤੀ।
ਗੁਰਦਾਸਪੁਰ ਪੁਲਿਸ ਚੌਂਕੀ 'ਚ ਮੁੜ ਧਮਾਕਾ।
ਇੱਥੇ ਲੋਕਲਸ ਨੇ ਕਾਲ ਕਰਕੇ ਡੀਐਸਪੀ ਸਾਹਿਬ ਨੂੰ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ, ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਆਫੀਸਰ ਜੋ ਕਿ ਨਜ਼ਦੀਕ ਹੀ ਮੌਜੂਦ ਸੀ, ਉਹ ਉੱਥੇ ਪਹੁੰਚ ਗਏ ਸਨ।
ਘਟਨਾ ਤੋਂ ਬਾਅਦ ਦਹਿਲ ਉੱਠਿਆ ਪੂਰਾ ਪਿੰਡ।
ਜੇ ਅਸੀਂ ਆਸ-ਪਾਸ ਦੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਵੱਲੋਂ ਜਿਹੜਾ ਹੈਗਾ ਇਹਨੂੰ ਸੀਰੀਅਲ ਬਲਾਸਟ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ।
ਜੀ ਹਾਂ, ਗੁਰਦਾਸਪੁਰ 'ਚ ਮੁੜ ਪੁਲਿਸ ਚੌਂਕੀ 'ਚ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਧਮਾਕਾ ਇੰਨਾ ਜ਼ਬਰਦਸਤ ਹੋਇਆ ਹੈ ਕਿ ਧਮਾਕੇ ਦੀ ਆਵਾਜ਼ ਨਾਲ ਪੂਰਾ ਪਿੰਡ ਦਹਿਲ ਉੱਠਿਆ ਹੈ, ਪੂਰਾ ਪਿੰਡ ਸਹਿਮ ਉੱਠਿਆ ਹੈ।
ਪਿੰਡ ਵਡਾਲਾ ਬਾਂਗਰ ਵਿੱਚ ਬਹੁਤ ਜ਼ੋਰ ਦੀ ਇੱਕ ਆਵਾਜ਼ ਸੁਣਾਈ ਜਿਹੜੀ ਦਿੱਤੀ ਗਈ, ਜਿਸ ਵਿੱਚ ਪੁਲਿਸ ਨੂੰ ਜਿਹੜਾ ਵਾ ਉਸ ਆਵਾਜ਼ ਬਾਰੇ ਜਿਹੜਾ ਦੱਸ ਦਿੱਤਾ ਗਿਆ, ਜਿਸ ਵਿੱਚ ਫਿਰ ਡਿਪਟੀ ਸਾਹਿਬ, ਐਸਐਸਪੀ ਸਾਹਿਬ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਸੀ। ਦੇਖਣ ਤੋਂ ਬਾਅਦ ਤਾਂ ਛਾਣਬੀਣ ਕਰਨ ਤੋਂ ਬਾਅਦ ਕੋਈ ਚੀਜ਼ ਮਿਲੀ ਨਹੀਂ ਹੈ। ਬਾਕੀ ਪੁਲਿਸ ਨੇ ਆਸ਼ਵਾਸਨ ਦਿੱਤਾ ਹੈ ਕਿ ਜਿੱਦਾਂ ਵੀ ਸਾਨੂੰ ਕੋਈ ਚੀਜ਼ ਪਤਾ ਲੱਗਦੀ ਹੈ ਤੇ ਅਸੀਂ ਤੁਹਾਨੂੰ ਫਿਰ ਜਿਹੜਾ ਦੱਸ ਦੇਵਾਂਗੇ।
ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੁਰੰਤ ਵੱਡੀ ਗਿਣਤੀ 'ਚ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ 'ਚ ਥਾਣਾ ਕਲਾਨੌਰ ਦੀ ਚੌਂਕੀ ਵਡਾਲਾ ਬਾਂਗਰ ਦੇ ਸ਼ੀਸ਼ਿਆਂ ਦਾ ਨੁਕਸਾਨ ਹੋਇਆ ਹੈ। ਜਾਣਕਾਰੀ ਮੁਤਾਬਕ ਇਹ ਘਟਨਾ ਰਾਤ ਦੇ ਕਰੀਬ 10 ਵਜੇ ਦੀ ਹੈ ਤੇ ਇਸ ਘਟਨਾ ਦੇ ਹੋਣ ਤੋਂ ਬਾਅਦ ਇਲਾਕੇ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਆਖਰ ਕੀ ਨੇ ਮੌਕੇ ਦੇ ਹਾਲਾਤ, ਇਹ ਤੁਸੀਂ ਖੁਦ ਹੀ ਦੇਖ ਲਓ।
ਕਲਾਨੌਰ ਅਧੀਨ ਆਉਂਦੇ ਜਿਹੜੀ ਚੌਂਕੀ ਆ ਵਡਾਲਾ ਬਾਂਗਰ ਵਿਖੇ, ਜਿੱਥੇ ਰਾਤ ਇਹ ਦੱਸਿਆ ਜਾ ਰਿਹਾ ਕਿ ਕਰੀਬ 10 ਵਜੇ ਜਿਹੜਾ ਸੀਗਾ ਇੱਕ ਧਮਾਕਾ ਹੋਇਆ, ਜਿਸ ਦੀ ਆਵਾਜ਼ ਪੂਰੇ ਪਿੰਡ ਵਿੱਚ ਸੁਣੀ ਗਈ, ਜਿਸ ਤੋਂ ਬਾਅਦ ਲੋਕਾਂ ਵੱਲੋਂ ਜਿਹੜਾ ਸੀਗਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਜਿਹੜੇ ਐਸਐਸਪੀ ਗੁਰਦਾਸਪੁਰ ਨੇ, ਜ਼ਿਲ੍ਹਾ ਪੁਲਿਸ ਗੁਰਦਾਸਪੁਰ ਦੇ ਐਸਐਸਪੀ ਨੇ ਹਰੀਸ਼ ਦਿਆਮਾ ਜੀ, ਉਹ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇੱਥੇ ਆ ਕੇ ਜਿਹੜਾ ਸੀਗਾ ਤਫਤੀਸ਼ ਕੀਤੀ ਗਈ। ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਇਹ ਜਿਹੜਾ ਸੀਗਾ ਇੱਕ ਸ਼ੀਸ਼ਾ ਟੁੱਟਾ ਹੋਇਆ ਹੈ ਦਰਵਾਜ਼ੇ ਦਾ, ਇਹ ਸ਼ੀਸ਼ਾ ਟੁੱਟਣ ਕਾਰਨ ਆਵਾਜ਼ ਆਈ ਹੈ, ਪਰ ਲੋਕਾਂ ਦਾ ਕਹਿਣਾ ਇਹ ਸੀਗਾ ਕਿ ਇਹ ਜਿਹੜੀ ਆਵਾਜ਼ ਸੀਗੀ ਇਹ ਸ਼ੀਸ਼ਾ ਟੁੱਟਣ ਦੀ ਨਹੀਂ ਸੀਗੀ, ਬਹੁਤ ਜ਼ਿਆਦਾ ਤੇਜ਼ ਆਵਾਜ਼ ਸੀਗੀ ਜਿਹੜੀ ਕਿ ਪੂਰੇ ਪਿੰਡ ਦੇ ਵਿੱਚ ਸੁਣਾਈ ਦਿੱਤੀ ਹੈ। ਤੇ ਇਹ ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਬੀਤੇ ਦਿਨ ਜਿਹੜਾ ਬਖਸ਼ੀਵਾਲ ਹੈ, ਬਖਸ਼ੀਵਾਲ ਦੀ ਚੌਂਕੀ ਹੈ ਜਿਹੜੀ ਗੁਰਦਾਸਪੁਰ ਅਧੀਨ ਆਉਂਦੀ ਹੈ, ਉੱਥੇ ਵੀ ਇੱਕ ਬਲਾਸਟ ਹੋਇਆ ਸੀਗਾ। ਇਸ ਤੋਂ ਪਹਿਲਾਂ ਵੀ ਕਈ ਬਲਾਸਟ ਜਿਹੜੇ ਨੇ ਵੱਖ-ਵੱਖ ਥਾਵਾਂ ਤੇ ਹੋ ਚੁੱਕੇ ਨੇ ਤੇ ਜਿਵੇਂ ਕਿ ਥਾਣਿਆਂ ਨੂੰ ਇਹ ਥ੍ਰੈਟ ਵੀ ਆਇਆ ਕਿ ਇਹਨਾਂ ਨੂੰ ਜਿਹੜੇ ਹੈਗੇ ਆ ਉਡਾਉਣ ਦੀ ਜਿਹੜੀ ਹੈਗੀ ਆ ਇੱਕ ਚੇਤਾਵਨੀ ਦਿੱਤੀ ਗਈ ਆ ਤੇ ਉਸ ਦੇ ਚੱਲਦਿਆਂ ਜਿਹੜਾ ਲੋਕਾਂ ਵੱਲੋਂ ਜਿਹੜਾ ਹੈਗਾ ਇਹਨੂੰ ਸੀਰੀਅਲ ਬਲਾਸਟ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਐਸਐਸਪੀ ਗੁਰਦਾਸਪੁਰ ਵੱਲੋਂ ਜਿਹੜਾ ਸੀਗਾ ਇਹਨੂੰ ਸ਼ੀਸ਼ਾ ਟੁੱਟਣ ਦੀ ਗੱਲ ਕਹਿ ਕੇ ਜਿਹੜਾ ਸੀਗਾ ਟਾਲਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਦਰਵਾਜ਼ਾ ਲੱਗਾ ਹੋਇਆ, ਇਹਦਾ ਜਿਹੜਾ ਸ਼ੀਸ਼ਾ ਸੀਗਾ ਉਹ ਬ੍ਰੇਕ ਹੋਇਆ ਹੋਇਆ ਤੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਇਹ ਜਿਹੜੀ ਆਵਾਜ਼ ਆਈ ਹੈ ਉਹ ਇਹ ਸ਼ੀਸ਼ਾ ਟੁੱਟਣ ਦੀ ਆਈ ਹੈ, ਨਾ ਕਿ ਕੋਈ ਬਲਾਸਟ ਹੋਇਆ। ਪਰ ਦੇਖਣਾ ਇਹ ਹੋਵੇਗਾ ਕਿ ਇਸ ਦੇ ਨਾਲ ਨਾਲ ਜਿਹੜੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿਹੜੀ ਇਸ ਦੀ ਛਾਣਬੀਨ ਆ ਉਹ ਚੱਲ ਰਹੀ ਹੈ ਤੇ ਛਾਣਬੀਨ ਤੋਂ ਬਾਅਦ ਜਿਹੜਾ ਹੈਗਾ ਪੂਰੀ ਗੱਲ ਸਾਹਮਣੇ ਆਵੇਗੀ। ਥੋੜੀ ਦੇਰ ਪਹਿਲਾਂ ਸਾਨੂੰ ਇੱਥੇ ਕਾਊਂਟਰ ਇੰਟੈਲੀਜੈਂਸ ਦੇ ਕੁਝ ਬੰਦੇ ਵੀ ਦਿਖਾਈ ਦਿੱਤੇ ਨੇ, ਜਿਹੜੇ ਇੱਥੇ ਕੀ ਆ ਕੇ ਉਹਨਾਂ ਵੱਲੋਂ ਚੈਕਿੰਗ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ। ਦੇਖਣਾ ਇਹ ਹੋਵੇਗਾ ਕਿ ਅਸਲ ਮੁੱਦਾ ਜਿਹੜਾ ਹੈਗਾ ਉਹ ਕੀ ਸਾਹਮਣੇ ਆਉਂਦਾ ਹੈ। ਪਰ ਲੋਕਾਂ ਵੱਲੋਂ, ਜੇ ਅਸੀਂ ਆਸ-ਪਾਸ ਦੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਵੱਲੋਂ ਜਿਹੜਾ ਹੈਗਾ ਇਹਨੂੰ ਸੀਰੀਅਲ ਬਲਾਸਟ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਚੌਂਕੀ ਦੇ ਸ਼ੀਸ਼ਿਆਂ ਦਾ ਨੁਕਸਾਨ ਹੋਇਆ ਹੈ ਤੇ ਟੁੱਟੇ ਸ਼ੀਸ਼ਿਆਂ ਨੂੰ ਲੈ ਕੇ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ।
ਇੱਥੇ ਲੋਕਲਸ ਨੇ ਕਾਲ ਕਰਕੇ ਡੀਐਸਪੀ ਸਾਹਿਬ ਨੂੰ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ, ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਆਫੀਸਰ ਜੋ ਕਿ ਨਜ਼ਦੀਕ ਹੀ ਮੌਜੂਦ ਸੀ, ਉਹ ਉੱਥੇ ਪਹੁੰਚ ਗਏ ਸਨ। ਸੋ ਉਹਨਾਂ ਨੇ ਆ ਕੇ ਇੱਥੇ ਵੇਖਿਆ ਹੈ। ਬੇਸਿਕਲੀ ਇਹ ਰਿਪੋਰਟ ਕੀਤਾ ਗਿਆ ਸੀ ਕਿ ਆਵਾਜ਼ ਸੁਣਾਈ ਦਿੱਤੀ ਗਈ ਹੈ। ਜਦੋਂ ਇੱਥੇ ਮੌਕੇ ਤੇ ਆ ਕੇ ਦੇਖਿਆ ਗਿਆ ਤਾਂ ਇੱਥੇ ਇੱਕ ਜਿਹੜਾ ਇਹ ਸ਼ੀਸ਼ੇ ਦਾ ਦਰਵਾਜ਼ਾ ਸੀਗਾ, ਉਹ ਜਿਹੜਾ ਟੁੱਟਿਆ ਸੀ ਤੇ ਉਹਦੇ ਥੱਲੇ ਇੱਟ ਡਿੱਗੀ ਹੋਈ ਸੀ।
ਇੱਥੇ ਦੱਸ ਦਈਏ ਕਿ ਲਗਾਤਾਰ ਪੰਜਾਬ 'ਚ ਥਾਣਿਆਂ ਤੇ ਅਟੈਕ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕਥਿਤ ਥਾਣਿਆਂ ਤੇ ਧਮਾਕਿਆਂ ਦੀਆਂ ਜ਼ਿੰਮੇਵਾਰੀਆਂ ਵੀ ਲਈਆਂ ਜਾ ਰਹੀਆਂ ਨੇ ਤੇ ਹੁਣ ਇੱਕ ਹੋਰ ਚੌਂਕੀ 'ਚ ਕਥਿਤ ਧਮਾਕਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਥਾਣਾ ਕਲਾਨੌਰ ਦੀ ਚੌਂਕੀ ਵਡਾਲਾ ਬਾਂਗਰ ਨੂੰ ਹਫ਼ਤਾ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ ਤੇ ਚੌਂਕੀ 'ਚ ਤਾਇਨਾਤ ਮੁਲਾਜ਼ਮਾਂ ਨੂੰ ਕਲਾਨੌਰ ਥਾਣੇ 'ਚ ਸ਼ਿਫਟ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਅਜਿਹੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਆਖਰ ਹੁਣ ਕਲਾਨੌਰ ਥਾਣੇ ਦੇ ਕੀ ਹਾਲ ਨੇ, ਇਹ ਤੁਸੀਂ ਖੁਦ ਹੀ ਦੇਖ ਲਓ।
ਅਸੀਂ ਪਹੁੰਚੇ ਹਾਂ ਜੀ ਕਲਾਨੌਰ ਥਾਣੇ ਵਿੱਚ, ਜਿੱਥੇ ਆ ਕੇ ਪਤਾ ਚੱਲਿਆ ਕਿ ਜਿਹੜੀ ਵਡਾਲਾ ਬਾਂਗਰ ਵਾਲੀ ਚੌਂਕੀ ਸੀਗੀ ਉਹਨੂੰ ਕਰੀਬ 7-8 ਦਿਨ ਪਹਿਲਾਂ ਜਿਹੜਾ ਸੀਗਾ ਖਾਲੀ ਕਰ ਦਿੱਤਾ ਗਿਆ ਸੀਗਾ ਤੇ ਉਹਦੇ ਜਿੰਨੇ ਵੀ ਮੁਲਾਜ਼ਮ ਸੀਗੇ ਉਹਨਾਂ ਨੂੰ ਕਲਾਨੌਰ ਵਿਖੇ ਸ਼ਿਫਟ ਕਰ ਦਿੱਤਾ ਗਿਆ ਸੀਗਾ। ਇੱਥੇ ਜਿਹੜਾ ਨੇ ਪੁਲਿਸ ਵੱਲੋਂ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਵੱਡੀ ਕਾਰਵਾਈ ਚੱਲ ਰਹੀ ਹੈ। ਪੁਲਿਸ ਵੱਲੋਂ ਜਿਹੜਾ ਹੈਗਾ ਹਰ ਇੱਕ ਜਿਹੜਾ ਪੱਖ ਹੈ ਉਹਨੂੰ ਖੰਗਾਲਿਆ ਜਾ ਰਿਹਾ ਤੇ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਇਹ ਹੋਵੇਗਾ ਕਿ ਜਿਹੜਾ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਇਹ ਕੇਵਲ ਇੱਕ ਸ਼ੀਸ਼ਾ ਟੁੱਟਾ ਹੈ, ਜਿਵੇਂ ਐਸਐਸਪੀ ਸਾਹਿਬ ਦੀ ਬਾਈਟ ਜਿਹੜੀ ਅਸੀਂ ਤੁਹਾਨੂੰ ਸੁਣਾਈ ਹੈ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਚੌਂਕੀ ਦੇ ਵਿੱਚ 7 ਸ਼ੀਸ਼ੇ ਲੱਗੇ ਸੀਗੇ, ਹਰ ਇੱਕ ਬਾਰੀ ਦੇ ਨਾਲ ਇੱਕ ਇੱਕ ਸ਼ੀਸ਼ਾ ਲੱਗਾ ਹੋਇਆ ਤੇ ਜੇ ਆਵਾਜ਼ ਹੋਈ ਜਾਂ ਕੋਈ ਬਲਾਸਟ ਹੋਇਆ ਹੁੰਦਾ ਤਾਂ ਉੱਥੇ ਸਾਰੇ ਜਿਹੜੇ ਸ਼ੀਸ਼ੇ ਸੀਗੇ ਉਹ ਟੁੱਟਣੇ ਸੀਗੇ, ਪਰ ਕੇਵਲ ਇੱਕ ਹੀ ਦਰਵਾਜ਼ੇ ਦਾ ਸ਼ੀਸ਼ਾ ਟੁੱਟਿਆ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਕੋਈ ਵੀ ਜਿਹੜਾ ਬਲਾਸਟ ਆ ਨਹੀਂ ਹੋਇਆ। ਪਰ ਲੋਕਾਂ ਦਾ ਜਿਹੜਾ ਕਹਿਣਾ ਸੀਗਾ ਉਹ ਕੁਝ ਹੋਰ ਸੀਗਾ। ਉਹਨਾਂ ਦਾ ਕਹਿਣਾ ਸੀਗਾ ਕਿ ਇੱਕ ਜਿਹੜੀ ਵੱਡੀ ਆਵਾਜ਼ ਜਿਹੜੀ ਉਹ ਸੁਣਾਈ ਦਿੱਤੀ ਹੈ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀਗਾ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਨਤੀਜਾ ਨਿਕਲਦਾ ਆ। ਆਪਣੇ ਸਹਿਯੋਗੀ ਕੈਮਰਾਮੈਨ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, jagbani ਟੀਵੀ, ਗੁਰਦਾਸਪੁਰ।